ਇਸ ਤਰ੍ਹਾਂ ਰੋਜ਼ਾਨਾ ਜਦੋਂ ਆਪਾਂ ਸਿਮਰਨ ਕਰਨ ਤੋਂ ਬਾਅਦ ਆਪਣੇ ਮਨ ਨੂੰ ਸਹਿਜ ਦੇ ਵਿੱਚ ਲੈ ਕੇ ਜਾਵਾਂਗੇ, ਫਿਰ ਇਹ ਮਨ ਆਪਣੇ ਮਾਲਕ, ਆਪਣੇ ਮਾਤਾ ਪਿਤਾ ਦੀ ਸ਼ਰਨ ਦੇ ਵਿੱਚ ਚਲਾ ਜਾਂਦਾ, ਉਹਨਾਂ ਦੀ ਗੋਦ ਦੇ ਵਿੱਚ ਚਲਾ ਜਾਂਦਾ। ਹੁਣ ਆਪਣੇ ਮਾਤਾ ਪਿਤਾ ਦੀ, ਵਾਹਿਗੁਰੂ ਦੀ ਉਹ ਸ਼ਰਨ ਕਿੱਥੇ ਹੈ? ਉਹ ਕਿੱਥੇ ਹੈ ਉਹ ਗੋਦ? ਉਹ ਸ਼ਰਨ ਇਸ ਸੁੰਨ ਦੇ ਵਿੱਚ ਹੈ, ਜਿੱਥੇ ਜਾ ਕੇ ਸਾਡਾ ਮਨ ਪੌਣ ਤੋਂ ਵੱਖ ਹੁੰਦਾ ਹੈ। ਸਭ ਤੋਂ ਪਹਿਲਾਂ ਪੌਣ ਤੋਂ ਵੱਖ ਹੁੰਦਾ ਹੈ ਤੇ ਫਿਰ ਇਹ ਜੋ ਖਾਲੀ ਖਲਾਅ ਸਭ ਸਪੇਸ ਹੈ, ਸੁੰਨ ਹੈ, ਇੱਥੇ ਸਾਇਲੈਂਟ ਹੋ ਕੇ ਬਹਿੰਦਾ ਹੈ। ਜਦੋਂ ਆਪਾਂ ਆਪਣੇ ਮਨ ਨੂੰ ਖਾਲੀ ਕਰਕੇ ਬੈਠਦੇ ਹਾਂ, ਜਦ ਤੱਕ ਮਨ ਸੁੰਨ ਦੇ ਵਿੱਚ ਹੈ, ਬੈਠਾ ਹੈ, ਮਨ ਉੱਥੇ ਮਾਲਕ ਦੀ ਸ਼ਰਨ ਦੇ ਵਿੱਚ ਹੈ। ਰੋਜ਼ ਇਹਨਾਂ ਸ਼ਬਦਾਂ ਨੂੰ ਸੁਣਿਆ ਤੇ ਆਪਣੇ ਮਨ ਨੂੰ ਉਹ ਸੁੰਨ ਦੇ ਵਿੱਚ ਲੈ ਗਏ ਸ਼ਬਦ ਦੁਆਰਾ, ਤੇ ਇੱਥੋਂ ਹੀ ਸਾਡੇ ਮਨ ਨੂੰ ਅਸਲ ਆਨੰਦ, ਅਸਲ ਸੁੱਖ ਮਿਲਦਾ ਹੈ, ਕਿਉਂਕਿ ਉਹ ਥਿਰ ਹੈ ਜਿੱਥੇ ਸਾਡਾ ਮਨ ਵੀ ਜਾ ਕੇ ਥਿਰ ਹੋ ਜਾਂਦਾ ਹੈ। ਨਾ ਕੋਈ ਇਸ ਸੰਸਾਰ ਦਾ ਫੁਰਨਾ ਆਉਂਦਾ ਹੈ। ਜਦ ਤੱਕ ਫੁਰਨਾ ਨਹੀਂ ਆਉਂਦਾ, ਸਾਡੇ ਮਨ ਨੂੰ, ਤਨ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਹੁੰਦੀ। ਹੁਣ ਇਹ ਜੋ ਆਨੰਦ ਹੈ, ਸੁੰਨ ਦੇ ਵਿੱਚ ਬੈਠਣ ਦੇ ਨਾਲ ਆਨੰਦ ਆਇਆ ਹੈ, ਇਹ ਕਿੱਥੋਂ ਆਇਆ ਹੈ? ਇਹ ਗੁਰੂ ਤੋਂ ਆਇਆ ਹੈ। ਗੁਰੂ ਤੋਂ ਸਿੱਖਿਆ ਸਿੱਖਣੀ ਪੈਂਦੀ ਹੈ, ਫਿਰ ਮਨ ਉੱਥੇ ਜਾ ਕੇ ਬੈਠ ਸਕਦਾ ਹੈ। ਤੇ ਜਦੋਂ ਆਪਾਂ ਗੁਰਬਾਣੀ ਦੇ ਮੁਤਾਬਕ ਆਪਣਾ ਪ੍ਰੈਕਟੀਕਲ ਕਰਨਾ ਸ਼ੁਰੂ ਕਰਦੇ ਹਾਂ, ਰੋਜ਼ ਮਿਹਨਤ ਕਰਦੇ ਹਾਂ, ਸੰਤਾਂ ਦੀ ਸੰਗਤ ਕਰਦੇ ਹਾਂ, ਫਿਰ ਮਨ ਗੁਰਮਤਿ ਦੇ ਮੁਤਾਬਕ ਉਸ ਸੁੰਨ ਦੇ ਵਿੱਚ ਜਾ ਕੇ ਜਦੋਂ ਬੈਠਦਾ ਹੈ ਤਾਂ ਉਹ ਮਾਲਕ ਦੀ ਸ਼ਰਨ ਤੇ ਗੋਦ ਦੇ ਵਿੱਚ ਚਲਾ ਜਾਂਦਾ ਹੈ ਤੇ ਉੱਥੇ ਦਾ ਆਨੰਦ ਲੈਂਦਾ ਹੈ। ਇਹ ਵਿਚਾਰਾਂ ਤੋਂ ਪਰੇ ਕਰਨ ਦਾ ਤੇ ਸ਼ਬਦਾਂ ਨੂੰ ਸੁਣਨ ਦਾ ਤੇ ਸੁੰਨ ਦੇ ਵਿੱਚ ਬਿਠਾਉਣ ਦਾ ਤੇ ਉੱਥੇ ਸਮਾਉਣ ਦਾ ਇੰਨਾ ਕੁ ਖੇਡ ਸਿੱਖਣਾ ਪੈਂਦਾ ਹੈ। ਹੁਣ ਕਈ ਨਾਮ ਅਭਿਆਸੀ ਇੰਨਾ ਵਧੀਆ ਅਭਿਆਸ ਕਰਦੇ ਹਨ ਕਿ ਉਹ ਬਹੁਤ ਜਲਦੀ ਉਸ ਸੁੰਨ ਦੇ ਵਿੱਚ, ਨਾਮ ਦੇ ਵਿੱਚ ਜਾ ਕੇ ਸਮਾ ਜਾਂਦੇ ਨੇ। ਜਿਵੇਂ ਸਮੁੰਦਰ ਦੇ ਵਿੱਚ ਇੱਕ ਪਾਣੀ ਦੀ ਬੂੰਦ ਨੂੰ ਮਿਲਾ ਦਈਏ, ਇਸੇ ਤਰ੍ਹਾਂ ਉਹ ਹਰ ਸਮੇਂ ਮਾਲਕ ਦੇ ਵਿੱਚ ਸਮਾਏ ਰਹਿੰਦੇ ਹਨ। ਆਪਾਂ ਜਦੋਂ ਪ੍ਰੈਕਟੀਕਲ ਕਰਦੇ ਹਾਂ, ਨਾਮ ਵੀ ਜਪਦੇ ਹਾਂ, ਸ਼ਬਦਾਂ ਨੂੰ ਸੁਣਦੇ ਹਾਂ, ਜੋ ਮਨ ਦਾ ਆਸਣ ਲੱਗਾ ਹੁੰਦਾ ਹੈ ਉਹ ਉੱਥੇ ਸੁੰਨ ਦੇ ਵਿੱਚ ਹੀ ਲੱਗਾ ਹੁੰਦਾ ਹੈ। ਤੇ ਜਿੱਥੇ ਆਪਾਂ ਵੇਖਦੇ ਹੁੰਦੇ ਹਾਂ, ਸਾਡੇ ਮਨ ਦੀ ਹਾਜ਼ਰੀ ਵੀ ਉੱਧਰ ਹੀ ਲੱਗਦੀ ਹੈ। ਇੱਕ ਜਦੋਂ ਆਪਾਂ ਵੇਖਦੇ ਹਾਂ ਤੇ ਧਿਆਨ ਲੈਂਦੇ ਹਾਂ ਤਾਂ ਮਨ ਦੀ ਹਾਜ਼ਰੀ ਲੱਗਦੀ ਹੈ, ਤੇ ਪ੍ਰੈਕਟੀਕਲ ਕਰ ਕਰਕੇ ਕਰ ਕਰਕੇ ਆਪਾਂ ਇਸੇ ਸੁੰਨ ਦੇ ਵਿੱਚ ਸਮਾਉਣਾ ਹੁੰਦਾ ਹੈ।
ਬਸ ਇੱਥੇ ਜਦੋਂ ਜੀਵ ਆਪਾ ਸਮਰਪਿਤ ਕਰ ਦਿੰਦਾ ਹੈ ਤਾਂ ਉਸ ਤੋਂ ਬਾਅਦ ਜੋ ਸੂਖਮ ਖੇਡ ਹੈ ਉਹ ਸ਼ੁਰੂ ਹੁੰਦੇ ਹਨ, ਮਾਲਕ ਕਿਰਪਾ ਕਰਦੇ ਹਨ। ਪਰ ਇੱਥੇ ਆਪਣੇ ਵਰਗੇ ਬਹੁਤ ਜੀਵ ਹੁੰਦੇ ਨੇ ਜੋ ਆਪਣੀ ਮੈਂ ਨੂੰ ਲੈ ਕੇ ਤੁਰੇ ਹੁੰਦੇ ਨੇ ਤੇ ਸਾਡੇ ਕੋਲੋਂ ਇੱਥੇ ਆ ਕੇ ਵੀ ਆਪਾ ਸਮਰਪਿਤ ਕਰ ਨਹੀਂ ਹੁੰਦਾ। ਤੇ ਫਿਰ ਅਸੀਂ ਘਬਰਾਉਣਾ ਨਹੀਂ ਹੈ, ਮਾਲਕ ਨੂੰ ਬੇਨਤੀ ਕਰਨੀ ਹੈ ਕਿ ਸਾਡੇ ਹੱਥ ਵੱਸ ਕੁਝ ਵੀ ਨਹੀਂ ਹੈ, ਇਹ ਤਨ ਮਨ ਧਨ ਸਭ ਤੁਹਾਡਾ ਹੈ, ਤੁਸੀਂ ਲਓ ਤੇ ਸਾਡੇ ਉੱਤੇ ਕਿਰਪਾ ਕਰੋ। ਤੇ ਆਪਾਂ ਲਗਾਤਾਰ ਇਸ ਅਭਿਆਸ ਨੂੰ, ਪ੍ਰੈਕਟੀਕਲ ਨੂੰ, ਇਹ ਪ੍ਰੈਕਟਿਸ ਰੋਜ਼ਾਨਾ ਕਰਨੀ ਹੁੰਦੀ ਹੈ। ਇਸ ਲਈ ਬਹੁਤ ਜੀਵ ਕਹਿੰਦੇ ਹਨ ਕਿ ਵਾਹਿਗੁਰੂ ਜੀ ਦੀ ਗੋਦ ਦਾ ਆਨੰਦ ਕਿਵੇਂ ਲਈਏ? ਜੇ ਅਸੀਂ ਉਹਨਾਂ ਦੀ ਗੋਦ ਦਾ ਆਨੰਦ ਲੈਣਾ ਹੈ, ਉਹਨਾਂ ਦੀ ਸ਼ਰਨ ਦੇ ਵਿੱਚ ਪੈਣਾ ਹੈ, ਉਹਨਾਂ ਦੇ ਨਾਲ ਇੱਕਮਿਕ ਹੋਣਾ ਹੈ, ਤਾਂ ਜਾਪ ਕਰਦੇ ਕਰਦੇ ਜਦੋਂ ਮਨ ਪੌਣ ਤੋਂ ਵੱਖ ਹੁੰਦਾ ਹੈ ਤੇ ਉਸ ਤੋਂ ਬਾਅਦ ਸੁੰਨ ਦੇ ਵਿੱਚ ਆਸਣ ਲਾਉਂਦਾ ਹੈ, ਖਾਲੀ ਖਲਾਅ ਵਿੱਚ ਆਸਣ ਲਾਉਂਦਾ ਹੈ, ਤਾਂ ਇਸ ਦਾ ਮਤਲਬ ਹੈ ਕਿ ਅਸੀਂ ਵਾਹਿਗੁਰੂ ਜੀ ਦੀ ਗੋਦ ਦੇ ਵਿੱਚ ਬੈਠੇ ਹਾਂ, ਉਹਨਾਂ ਦੀ ਸ਼ਰਨ ਦੇ ਵਿੱਚ ਬੈਠੇ ਹਾਂ। ਤੇ ਅਸੀਂ ਅਜਿਹਾ ਪ੍ਰੈਕਟੀਕਲ ਰੋਜ਼ਾਨਾ ਕਰਨਾ ਹੈ, ਹਰ ਸਮੇਂ ਕਰਨਾ ਹੈ, ਤਾਂ ਜੋ ਅਸੀਂ ਹਰ ਸਮੇਂ ਮਾਲਕ ਦੇ ਨਾਲ ਜੁੜੇ ਰਹੀਏ। ਦੁਨਿਆਵੀ ਤੌਰ ਤੇ ਅਸੀਂ ਤਰ੍ਹਾਂ ਤਰ੍ਹਾਂ ਦੀ ਆਪਣੇ ਮਨ ਵੱਲੋਂ ਬਣਾਈਆਂ ਹੋਈਆਂ ਭਗਤੀਆਂ ਕਰਦੇ ਹਾਂ, ਪਰ ਮਾਲਕ ਦੇ ਦਰ ਦੇ ਉੱਤੇ ਉਹ ਭਗਤੀਆਂ ਪ੍ਰਵਾਨ ਨਹੀਂ ਹਨ, ਉਹਨਾਂ ਨੂੰ ਕਰਮ ਕਾਂਡ ਕਿਹਾ ਗਿਆ ਹੈ। ਇਸ ਲਈ ਜੋ ਗੁਰਬਾਣੀ ਦੇ ਵਿੱਚ ਭਗਤੀ ਦੱਸੀ ਹੈ, ਵਿਚਾਰ ਰਹਿਤ ਹੋ ਕੇ ਮਨ ਨੂੰ ਖਾਲੀ ਕਰਕੇ ਜਦੋਂ ਅਨਹਦ ਸ਼ਬਦਾਂ ਨੂੰ ਆਪਾਂ ਉਸ ਦਰ ਤੇ ਬੈਠ ਕੇ ਸੁਣਦੇ ਹਾਂ, ਤਾਂ ਉਸ ਭਗਤੀ ਤੋਂ ਮਾਲਕ ਬਹੁਤ ਖੁਸ਼ ਹੁੰਦੇ ਹਨ ਤੇ ਇੱਕ ਨਾ ਇੱਕ ਦਿਨ ਦਰ ਖੋਲ੍ਹਦੇ ਹਨ ਤੇ ਅੰਦਰ ਬੁਲਾ ਲੈਂਦੇ ਹਨ। ਜਿਹੜਾ ਸਾਡਾ ਸਮਾਂ ਉਹ ਸੁੰਨ ਦੇ ਵਿੱਚ ਬੈਠ ਕੇ ਆਪਾਂ ਸ਼ਬਦਾਂ ਨੂੰ ਸੁਣਦੇ ਹਾਂ, ਉਹੀ ਸਮਾਂ ਸਾਡਾ ਸਫਲਾ ਹੁੰਦਾ ਹੈ, ਉਹੀ ਸਾਡੀ ਭਗਤੀ ਚੱਲਦੀ ਹੈ, ਅਸਲ ਭਗਤੀ ਚੱਲਦੀ ਹੈ ਤੇ ਸੱਚੀ ਭਗਤੀ ਚੱਲਦੀ ਹੈ।